ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਫਿਰ ਤੋਂ ਸਮਾਂ ਦਿੱਤਾ ਕਿ ਅਸੀਂ ਪ੍ਰਭੂ ਦੀ ਪਾਕ ਕਲਾਮ ਨੂੰ ਸਿੱਖ ਸਕੀਏ। ਸੋ ਜਿਵੇਂ ਅੱਜ ਅਸੀਂ ਸਿੱਖਾਂਗੇ ਖੁਦਾ ਦੇ ਕਲਾਮ ਦੇ ਵਿੱਚੋਂ, ਜਿਵੇਂ ਅਸੀਂ ਬੀਤੇ ਸਮੇਂ ਤੋਂ ਸਿੱਖਦੇ ਆ ਰਹੇ ਹਾਂ, ਅੱਜ ਅਸੀਂ ਸਿੱਖਾਂਗੇ ਹਰ ਗੱਲ ਨੂੰ ਵਚਨ ਦੇ ਅਨੁਸਾਰ ਤੋਲਣਾ ਅਤੇ ਮਾਪਣਾ। ਇਹ ਮੈਂ ਗੱਲ ਕਿਉਂ ਕਹਿ ਰਿਹਾ ਵਾਂ? ਕਿਉਂਕਿ ਯਿਸੂ ਨੇ ਆਖਿਆ ਕਿ ਬੁੱਧੀਮਾਨ ਉਹ ਜਿਸਨੇ ਆਪਣਾ ਘਰ ਚਟਾਨ ਤੇ ਬਣਾਇਆ। ਉਹ ਕੌਣ ਆ? ਜਿਹੜਾ ਵਚਨ ਦੇ ਅਨੁਸਾਰ ਚੱਲਦਾ ਵਾ, ਜਿਹੜਾ ਵਚਨ ਦੇ ਉੱਤੇ ਜ਼ਿਆਦਾ ਗੌਰ ਕਰਦਾ, ਜਿਹੜਾ ਵਚਨ ਦੀ ਜ਼ਿਆਦਾ ਗੱਲ ਕਰਦਾ ਵਾ। ਜਿਵੇਂ ਇੱਕ ਘਰ ਬਣਾਉਣ ਵਾਲਾ ਮਿਸਤਰੀ ਜਦੋਂ ਇੱਕ ਘਰ ਨੂੰ, ਇਮਾਰਤ ਨੂੰ ਬਣਾਉਂਦਾ ਵਾ, ਤਾਂ ਉਹ ਉਸ ਦੇ ਹੱਥ ਦੇ ਵਿੱਚ ਇੱਕ ਸਾਲ ਹੁੰਦੀ ਹੈ। ਉਹ ਹਰ ਇੱਟ ਨੂੰ ਲਗਾਉਣ ਤੋਂ ਬਾਅਦ ਉਸ ਸਾਲ ਨੂੰ ਲਗਾਉਂਦਾ ਵਾ, ਦੇਖਦਾ ਵਾ ਕਿ ਕੰਧ ਸਿੱਧੀ ਆ ਜਾਂ ਨਹੀਂ ਆ। ਉਹ ਸਾਲ ਜਿਹੜੀ ਉਹ ਦੱਸਦੀ ਆ ਕਿ ਕੰਧ ਸਿੱਧੀ ਆ ਜਾਂ ਨਹੀਂ ਆ। ਇਸੇ ਪ੍ਰਕਾਰ ਇੱਕ ਪਾਸਟਰ ਦੀ ਅਤੇ ਵਿਸ਼ਵਾਸੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਜੋ ਕੁਝ ਅੱਜ ਚਰਚ ਦੇ ਅੰਦਰ ਚੱਲ ਰਿਹਾ, ਜੋ ਸੰਸਾਰ ਭਰ ਦੀ ਮਸੀਹਤ ਦੇ ਅੰਦਰ ਚੱਲ ਰਿਹਾ ਵਾ, ਉਸ ਨੂੰ ਜਾਂਚੇ ਤੇ ਪਰਖੇ ਤੇ ਵੇਖੇ ਕਿ ਇਹ ਵਚਨ ਦੇ ਅਨੁਸਾਰ ਹੈ ਵਾ ਜਾਂ ਨਹੀਂ ਆ। ਮੈਂ ਤੁਹਾਨੂੰ ਇੱਕ ਘਟਨਾ ਦੱਸਣੀ ਚਾਹੁੰਦਾ ਹਾਂ। ਜ਼ਰੂਰੀ ਇਹ ਨਹੀਂ ਹੈ ਕਿ ਜਿਹੜੀਆਂ ਗੱਲਾਂ ਸਾਨੂੰ ਸੁਣਨ ਦੇ ਵਿੱਚ ਸੋਹਣੀਆਂ ਲੱਗਦੀਆਂ ਵਾ, ਉਹ ਵਚਨ ਦੇ ਅਨੁਸਾਰ ਹੀ ਹੋਣ। ਅੱਜ ਮਸੀਹਤ, ਮੇਰੇ ਅਜ਼ੀਜ਼ੋ, ਇੰਨੀ ਜ਼ਿਆਦਾ ਬਦਨਾਮ ਹੋ ਚੁੱਕੀ ਆ। ਜਿਹੜੇ ਬਾਹਰ ਦੇ ਦੇਸ਼ ਦੇ ਵਿੱਚ ਬੈਠੇ ਹੋਏ ਅ, ਭਰਾ ਵਾ, ਕਈ ਵਾਰ ਮੈਨੂੰ ਉਹਨਾਂ ਦਾ ਫੋਨ ਆਉਂਦਾ ਵਾ, ਕਿਉਂਕਿ ਉਹ ਨਾਨ ਕ੍ਰਿਸਚਨ ਲੋਕਾਂ ਦੇ ਵਿੱਚ ਰਹਿੰਦੇ ਆ, ਤੇ ਜਦੋਂ ਉਹ ਵੀਡੀਓਜ਼ ਵਗੈਰਾ ਦੇਖਦੇ ਆ ਤੇ ਕਹਿੰਦੇ, "ਇਹ ਤੁਹਾਡੇ ਚਰਚ ਦੇ ਵਿੱਚ ਕੀ ਹੋ ਰਿਹਾ ਵਾ?" ਇਸ ਦਾ ਕਾਰਨ ਕੀ ਆ, ਮੇਰੇ ਅਜ਼ੀਜ਼ੋ? ਜਿਹੜੇ ਪਾਸਟਰ ਉਹ ਵੀਡੀਓ ਅਪਲੋਡ ਕਰਦੇ ਆ ਜਾਂ ਐਸੇ ਕੰਮਾਂ ਦੇ ਵਿੱਚ ਪੈ ਗਏ, ਉਹਨਾਂ ਨੂੰ ਵਚਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਇੱਕ ਵਾਰ ਦੀ ਗੱਲ ਹੈ ਕਿ ਮੇਰਾ ਇੱਕ ਦੋਸਤ ਆ, ਉਸਨੇ ਮੈਨੂੰ ਫੋਨ ਕੀਤਾ ਕਿ ਸਾਡੇ ਘਰ ਦੇ ਵਿੱਚ ਇੱਕ ਪਾਸਟਰ ਆਇਆ ਅਤੇ ਉਸਨੇ ਮੈਨੂੰ ਸਵਾਲ ਕੀਤਾ ਵਾ, ਸਾਡੇ ਘਰ ਦੇ ਵਿੱਚ ਇੱਕ ਕੁੱਤਾ ਬੱਝਾ ਵਾ ਤੇ ਕੁੱਤੇ ਵੱਲ ਵੇਖ ਕੇ ਉਸਨੇ ਮੈਨੂੰ ਸਵਾਲ ਕੀਤਾ ਕਿ ਮਸੀਹ ਲੋਕਾਂ ਨੂੰ ਕੁੱਤਾ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ? ਉਸਨੇ ਕਿਹਾ ਕਿ ਬਾਈਬਲ ਦੱਸਦੀ ਆ, ਖੁਦਾ ਦੇ ਕਲਾਮ 'ਚ ਲਿਖਿਆ, ਯਹੋਵਾ ਪਰਮੇਸ਼ਰ ਨਾ ਸੌਂਦਾ ਤੇ ਨਾ ਉਂਘਲਾਉਂਦਾ ਵਾ, ਉਹ ਪੂਰੀ ਰਾਤ ਜਾਗਦਾ ਵਾ, ਤੇ ਇਸ ਕਰਕੇ ਸਾਨੂੰ ਕੁੱਤਿਆਂ ਦੀ ਜ਼ਰੂਰਤ ਕੀ ਆ? ਕੁੱਤਾ ਅਸੀਂ ਕਿਉਂ ਰੱਖਦੇ ਆ ਘਰ ਦੇ ਵਿੱਚ? ਇਹ ਜਾਗੇ ਤੇ ਰਾਖੀ ਕਰੇ। ਤੇ ਤੁਹਾਡਾ ਭਰੋਸਾ ਤਾਂ ਤੁਹਾਡੇ ਕੁੱਤੇ ਦੇ ਉੱਤੇ ਆ, ਪਰਮੇਸ਼ਰ ਦੇ ਉੱਤੇ ਤੁਹਾਡਾ ਭਰੋਸਾ ਨਹੀਂ ਆ। ਇਸ ਕਰਕੇ ਬਾਈਬਲ ਦੇ ਅਨੁਸਾਰ ਕੁੱਤਾ ਰੱਖਣਾ ਪਾਪ ਆ। ਉਸਨੇ ਜਦੋਂ ਮੈਨੂੰ ਫੋਨ ਕੀਤਾ, ਉਸਨੇ ਕਿਹਾ, ਮੈਨੂੰ ਜਵਾਬ ਵੀ ਬਾਈਬਲ ਦੇ ਅਨੁਸਾਰ ਚਾਹੀਦਾ ਵਾ, ਮੈਂ ਉਸ ਪਾਸਟਰ ਨੂੰ ਜਵਾਬ ਦੇਣਾ ਵਾ। ਤਾਂ ਮੈਂ ਕੀ ਕੀਤਾ? ਮੈਂ ਆਪਣੀ ਪਵਿੱਤਰ ਬਾਈਬਲ ਨੂੰ ਉਠਾਇਆ, ਪਰਮੇਸ਼ਰ ਦੇ ਅੱਗੇ ਦੁਆ ਕੀਤੀ ਕਿ ਖੁਦਾਵੰਦ, ਸਭ ਮਨੁੱਖ ਝੂਠੇ ਠਹਿਰਨ ਤੇ ਤੂੰ ਹੀ ਸੱਚਾ ਵਾ, ਤੇ ਤੇਰੇ ਸੱਚੇ ਕਲਾਮ ਦੇ ਵਿੱਚੋਂ ਮੈਨੂੰ ਜਵਾਬ ਦੇਣਾ ਵਾ, ਤੇ ਮੈਨੂੰ ਇਸ ਦਾ ਆਨਸਰ ਮੈਂ ਕੀ ਦਵਾਂ? ਮੈਂ ਆਪਣੀ ਬਾਈਬਲ ਨੂੰ ਪੜ੍ਹਨਾ ਸ਼ੁਰੂ ਕੀਤਾ। ਤਾਂ ਮੇਰੇ ਅਜ਼ੀਜ਼ੋ, ਜਦੋਂ ਤੁਸੀਂ ਇੱਕ ਘਟਨਾ ਨੂੰ ਦੇਖਦੇ ਹੋ ਬਾਈਬਲ ਦੇ ਵਿੱਚ, ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਕਿ ਜਦੋਂ ਮਿਸਰ ਦੇ ਵਿੱਚ ਮੂਸਾ ਬਾਵਾ ਦੀ ਗੱਲ ਕਰ ਰਿਹਾ ਸੀ, ਜਦੋਂ ਲਾਸਟ ਬਾਵਾ ਪਹਿਲੋਠਿਆਂ ਦੀ ਪਈ ਆ, ਤੇ ਉਸ ਸਮੇਂ ਮੂਸਾ ਨੇ ਫਿਰੌਨ ਨੂੰ ਇੱਕ ਚੁਣੌਤੀ ਦਿੱਤੀ, ਫਿਰੌਨ, ਤੁਹਾਡੇ ਇੱਧਰਲੀ ਸਾਈਡ ਤੋਂ ਰੋਣ ਅਤੇ ਚੀਕਣ ਦੀਆਂ ਆਵਾਜ਼ਾਂ ਆਉਣਗੀਆਂ, ਸਾਡੇ ਇੱਧਰਲੀ ਸਾਈਡ ਤੋਂ ਕੁੱਤਾ ਵੀ ਨਹੀਂ ਭੌਂਕੇਗਾ। ਤਾਂ ਮੈਂ ਆਪਣੇ ਦੋਸਤ ਨੂੰ ਜਵਾਬ ਦਿੱਤਾ ਕਿ ਦੇਖ, ਹਰ ਚੀਜ਼ ਨੂੰ ਬਣਾਉਣ ਵਾਲਾ ਯਹੋਵਾ ਹੀ ਆ ਅਤੇ ਜੋ ਕੁਝ ਵੀ ਉਸਨੇ ਦੁਨੀਆ ਦੇ ਅੰਦਰ ਬਣਾਇਆ ਵਾ, ਉਹ ਉਹਦੀ ਇੱਕ ਰਚਨਾ ਵਾ। ਇਸ ਦਾ ਮਤਲਬ ਇਹ ਨਹੀਂ ਆ ਕਿ ਅਸੀਂ ਕੁੱਤਾ ਰੱਖਿਆ ਤੇ ਅਸੀਂ ਪਾਪ ਕਰਦੇ ਆ। ਕੁੱਤਾ ਰੱਖਣਾ ਪਾਪ ਜਾਂ ਪੁੰਨ ਦੇ ਨਾਲ ਨਹੀਂ ਆ। ਪਰ ਅੱਜ ਬਹੁਤ ਸਾਰੀਆਂ ਮਿਨਿਸਟਰੀਆਂ ਜਿਹੜੀਆਂ ਵਾ, ਬਹੁਤ ਸਾਰੇ ਪਾਸਟਰ ਗਲਤ ਪ੍ਰਚਾਰ ਕਰਦੇ ਆ ਅਤੇ ਉਹ ਆਪਣੀਆਂ ਥਿਊਰੀਆਂ ਜਿਹੜੀਆਂ ਵਾ ਲੋਕਾਂ ਨੂੰ ਦੱਸ ਕੇ ਵਚਨ ਦੇ ਨਾਲ ਜੋੜ ਦਿੰਦੇ ਆ। ਮੇਰੇ ਅਜ਼ੀਜ਼ੋ, ਜੇਕਰ ਕੁੱਤਾ ਰੱਖਣਾ ਪਾਪ ਹੁੰਦਾ ਤਾਂ ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਕਿਹਾ, ਆਪਣੇ ਵਿੱਚੋਂ ਜਾਦੂ ਟੋਣਾ ਕਰਨ ਵਾਲੇ ਬਾਹਰ ਕੱਢ ਦਵੋ, ਆਪਣੇ ਵਿੱਚੋਂ ਵਿਭਚਾਰੀ ਬਾਹਰ ਕੱਢ ਦਵੋ, ਆਪਣੇ ਵਿੱਚੋਂ ਮੇਰੀ ਬਿਵਸਥਾ ਨੂੰ ਨਾ ਮੰਨਣ ਵਾਲਿਆਂ ਨੂੰ ਬਾਹਰ ਕੱਢ ਦਵੋ। ਪਰ ਪਰਮੇਸ਼ਰ ਨੇ ਇਹ ਵੀ ਗੱਲ ਕਹਿ ਦਿੱਤੀ ਸੀ ਕਿ ਹੇ ਇਜ਼ਰਾਈਲ, ਮੈਂ ਤਾਂ ਤੇਰੇ ਨਜ਼ਦੀਕ ਰਹਿੰਦਾ ਵਾਂ, ਮੈਂ ਤਾਂ ਤੇਰੇ ਉੱਪਰ ਬੱਦਲ ਬਣ ਕੇ ਰਹਿੰਦਾ ਵਾਂ, ਤੇ ਤੇਰਾ ਭਰੋਸਾ ਕੀ ਕੁੱਤਿਆਂ ਦੇ ਉੱਤੇ, ਕੁੱਤੇ ਬਾਹਰ ਕੱਢ ਦਵੋ। ਇਦਾਂ ਦਾ ਸ਼ਬਦ ਸਾਨੂੰ ਬਾਈਬਲ ਦੇ ਵਿੱਚੋਂ ਨਹੀਂ ਮਿਲਦਾ। ਇਸੇ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਵਾਂ, ਹਰ ਚੀਜ਼ ਨੂੰ ਵਚਨ ਦੇ ਅਨੁਸਾਰ ਤੋਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੇ ਅਜ਼ੀਜ਼ੋ, ਅੱਜ ਦੇ ਸੇਵਕ ਜਦੋਂ ਅਸੀਂ ਸੁਣਦੇ ਹਾਂ ਤੇ ਅੱਜ ਦੀ ਸੇਵਕਾਈ ਦੇ ਅੰਦਰ ਪਾਪਾ ਸ਼ਬਦ ਜਾਂ ਪਿਤਾ ਸ਼ਬਦ ਬਹੁਤ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਵਾ। ਮੰਨ ਕੇ ਚਲੋ ਮੇਰੀ ਉਮਰ ਥੋੜੀ ਆ ਤੇ ਮੈਂ ਆਪਣੇ ਪਿਤਾ ਨੂੰ ਕਹਾਂਗਾ ਮੈਨੂੰ ਪਾਪਾ ਕਹੋ, ਕਿਉਂਕਿ ਮੈਂ ਪਾਸਟਰ ਹਾਂ। ਆਪਣੇ ਤੋਂ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਵੀ ਮੈਂ ਕਹਾਂਗਾ ਕਿ ਮੈਨੂੰ ਪਾਪਾ ਕਹੋ, ਮੈਨੂੰ ਫਾਦਰ ਕਹੋ, ਮੈਨੂੰ ਪਿਓ ਕਹੋ, ਕਿਉਂਕਿ ਮੈਂ ਪਾਸਟਰ ਹਾਂ। ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਯੀਸ਼ੂ ਮਸੀਹ ਨੇ ਜਦੋਂ ਇਸ ਸੰਸਾਰ ਦੇ ਵਿੱਚ ਸੇਵਕਾਈ ਨੂੰ ਸ਼ੁਰੂ ਕੀਤਾ ਤਾਂ ਉਸਨੇ ਦਾਸ ਦਾ ਰੂਪ ਧਾਰਨ ਕੀਤਾ। ਮੇਰੇ ਅਜ਼ੀਜ਼ੋ, ਬਾਈਬਲ ਦੇ ਵਿੱਚ ਪੁਰਾਣੇ ਨਿਯਮ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਕੂਚ ਦੀ ਕਿਤਾਬ ਉਹਦਾ ਅਠਾਰਾਂ ਅਧਿਆਏ ਤੇ ਉਹਦੇ ਸੱਤ ਵਚਨ ਨੂੰ ਜਦੋਂ ਤੁਸੀਂ ਬਾਈਬਲ ਦੇ ਵਿੱਚੋਂ ਦੇਖੋਗੇ, ਉਸ ਦੇ ਵਿੱਚ ਲਿਖਿਆ, ਪੁਰਾਣੇ ਨਿਯਮ ਦੇ ਵਿੱਚ ਮੇਰੇ ਅਜ਼ੀਜ਼ੋ ਸਭ ਤੋਂ ਜ਼ਿਆਦਾ ਚਮਤਕਾਰ ਕਰਨ ਵਾਲਾ ਅਗਰ ਨਬੀ ਆਪਾਂ ਵੇਖਦੇ ਹਾਂ ਕੂਚ ਦੀ ਕਿਤਾਬ ਦੇ ਵਿੱਚ, ਤੇ ਉਹ ਮੂਸਾ ਨਬੀ ਆ। ਉਸ ਦੇ ਦੁਆਰਾ ਪ੍ਰਭੂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਉਸ ਨੂੰ ਪ੍ਰਭੂ ਨੇ ਚੁਣਿਆ, ਉਹ ਇੱਕ ਮਸਹ ਕੀਤਾ ਹੋਇਆ ਮੇਰੇ ਅਜ਼ੀਜ਼ੋ ਪੁਰਾਣੇ ਨਿਯਮ ਦਾ ਮਸੀਹਾ ਵਾ। ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਮਸੀਹ ਨੇ ਸਵਰਗ ਦਾ ਤਖਤ ਛੱਡਿਆ ਲੋਕਾਂ ਦੇ ਵਾਸਤੇ ਜਾਂ ਇਨਸਾਨੀਅਤ ਦੇ ਵਾਸਤੇ। ਮੂਸਾ ਨੇ ਆਪਣਾ ਰਾਜੇ ਦਾ ਤਖਤ ਛੱਡ ਦਿੱਤਾ ਆਪਣੇ ਲੋਕਾਂ ਦੇ ਵਾਸਤੇ। ਮਸੀਹ ਯੀਸ਼ੂ ਦੇ ਨਾਲ ਅਤੇ ਮੂਸਾ ਦੇ ਨਾਲ ਮੇਰੇ ਅਜ਼ੀਜ਼ੋ ਤੁਲਨਾ ਕੀਤੀ ਜਾਂਦੀ ਹੈ। ਪਰ ਮੈਂ ਤੁਹਾਨੂੰ ਇੱਕ ਬਾਈਬਲ ਦੀ ਸੱਚਾਈ ਦੱਸਣੀ ਚਾਹਾਂ। ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਜਦੋਂ ਮੂਸਾ ਨੂੰ ਪਤਾ ਲੱਗਾ ਕਿ ਮੇਰਾ ਸਹੁਰਾ ਆਉਂਦਾ ਪਿਆ ਵਾ, ਤੇ ਅੱਗਲਵਾਂਢੀ ਗਿਆ ਤੇ ਉਹਦੇ ਗੋਡੀ ਹੱਥ ਲਾ ਦਿੱਤਾ। ਕੀ ਅੱਜ ਦਾ ਸੇਵਕ ਇਹ ਤਾਂ ਕਰੂਗਾ?
ਅੱਜ ਦਾ ਸੇਵਕ ਦਾ ਕਹਿੰਦਾ ਵਾ ਕਿ ਮੈਨੂੰ ਪਾਪਾ ਕਹੋ, ਮੈਨੂੰ ਫਾਦਰ ਕਹੋ। ਅੱਜ ਉਮਰ ਦਾ ਲਿਹਾਜ਼ ਨਹੀਂ ਕੀਤਾ ਜਾਂਦਾ। ਸੰਤ ਪੌਲਸ ਕਹਿੰਦਾ, ਜੇਕਰ ਕੋਈ ਸਿਆਣਾ ਦੇਖੇ ਤਾਂ ਉਸ ਨੂੰ ਪਿਓ ਦੇ ਸਮਾਨ ਸਮਝੀ, ਜੇਕਰ ਤੂੰ ਮੁਟਿਆਰ ਨੂੰ ਦੇਖੇ ਤਾਂ ਉਸ ਨੂੰ ਆਪਣੀ ਭੈਣ ਦੇ ਸਮਾਨ ਸਮਝੀ। ਪਰ ਅੱਜ ਜਦੋਂ ਇੱਕ ਮੇਰੇ ਵਰਗਾ ਸੇਵਕ ਸੇਵਕਾਈ ਦੇ ਵਿੱਚ ਆ ਜਾਂਦਾ, ਇਹ ਕਿੱਥੋਂ ਆਈਆਂ ਗੱਲਾਂ? ਸਿਖਾਈਆਂ ਗਈਆਂ। ਸੁਣਨ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਲੱਗਣਗੀਆਂ, ਸਵਾਦਣੀਆਂ ਲੱਗਣਗੀਆਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇੱਕ ਵਾਰ ਫਿਰ ਤੋਂ, ਯਿਸੂ ਨੇ ਕਿਹਾ, ਬੁੱਧੀਮਾਨ ਉਹ ਜਿਸਨੇ ਆਪਣਾ ਘਰ ਚਟਾਨ ਤੇ ਬਣਾਇਆ। ਕੌਣ? ਜਿਹੜਾ ਵਚਨ ਦੇ ਅਨੁਸਾਰ ਚੱਲਦਾ। ਹਰ ਚੀਜ਼ ਨੂੰ, ਹਰ ਗੱਲ ਨੂੰ ਵਚਨ ਦੇ ਅਨੁਸਾਰ ਤੋਲੀਏ। ਅਗਰ ਉਹ ਠੀਕ ਆ ਤਾਂ ਮੰਨੀਏ। ਜਿਹੜੀਆਂ ਗੱਲਾਂ ਮੈਂ ਦੱਸਦਾ ਪਿਆ ਵਾਂ, ਉਹਨਾਂ ਨੂੰ ਵੀ ਆਪਣੀ ਬਾਈਬਲ ਦੇ ਵਿੱਚ ਦੇਖੀਏ, ਠੀਕ ਆ ਤਾਂ ਮੰਨੀਏ, ਅਗਰ ਨਹੀਂ ਆ ਤਾਂ ਨਾ ਮੰਨੋ। ਮੇਰੇ ਅਜ਼ੀਜ਼ੋ, ਜ਼ਰੂਰੀ ਇਹ ਆ ਕਿਉਂਕਿ ਸਾਨੂੰ ਕਿਸੇ ਪਾਸਬਾਨ ਨੇ ਪ੍ਰਭੂ ਦੇ ਰਾਜ ਦੇ ਵਿੱਚ ਦਾਖਲ ਨਹੀਂ ਜੋ ਕਰਵਾਉਣਾ, ਸਾਨੂੰ ਪ੍ਰਭੂ ਦੇ ਕਲਾਮ ਨੇ ਪ੍ਰਭੂ ਦੇ ਰਾਜ ਦੇ ਵਿੱਚ ਦਾਖਲ ਕਰਾਉਣਾ। ਇਸ ਕਰਕੇ ਆਓ ਆਪਾਂ ਹਰ ਗੱਲ ਨੂੰ ਜਿਹੜੀ ਅੱਜ ਚਰਚ ਦੇ ਅੰਦਰ ਹੁੰਦੀ ਆ, ਅੱਜ ਬਹੁਤ ਸਾਰੀਆਂ ਗੱਲਾਂ ਨਵੀਆਂ ਚਰਚ ਦੇ ਅੰਦਰ ਆ ਗਈਆਂ ਵਾਂ। ਜਿਵੇਂ ਤੁਸੀਂ ਅ, ਸੁਣਦੇ ਹੋ, ਅਨੌਂਟਿੰਗ ਗੋਲਗੱਪਾ ਪ੍ਰੇਅਰ ਮੀਟਿੰਗ ਆ, ਅਨੌਂਟਿੰਗ ਕੇਕ ਪ੍ਰੇਅਰ ਮੀਟਿੰਗ ਆ, ਅਨੌਂਟਿੰਗ ਸਾਲਟ ਪ੍ਰੇਅਰ ਮੀਟਿੰਗ ਹੋ ਚੁੱਕੀ ਆ। ਬਹੁਤ ਸਾਰੀਆਂ ਅੱਜ ਪ੍ਰੇਅਰ ਮੀਟਿੰਗਸ ਆ ਚੁੱਕੀਆਂ ਵਾ। ਤੇ ਉਹ ਦਿਨ ਦੂਰ ਨਹੀਂ ਆ ਜਿਸ ਦਿਨ ਅਨੌਂਟਿੰਗ ਸੌਦਾ ਵੀ ਮਿਲਣਾ ਚਰਚ ਦੇ ਵਿੱਚ ਸ਼ੁਰੂ ਹੋ ਜਾਵੇਗਾ। ਹਰ ਸਮਾਨ ਤੁਹਾਨੂੰ ਚਰਚ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਹ ਕਿੱਥੋਂ ਆ ਰਿਹਾ ਵਾ? ਕੀ ਇਹ ਬਾਈਬਲ ਦੇ ਅਨੁਸਾਰ? ਮੇਰੇ ਅਜ਼ੀਜ਼ੋ, ਆਓ ਆਪਾਂ ਹਰ ਗੱਲ ਨੂੰ ਵਚਨ ਦੇ ਅਨੁਸਾਰ ਤੋਲਣਾ ਸ਼ੁਰੂ ਕਰੀਏ, ਵਚਨ ਦੇ ਅਨੁਸਾਰ ਵੇਖਣਾ ਸ਼ੁਰੂ ਕਰੀਏ ਕਿ ਕੀ ਇਹ ਵਚਨ ਦੇ ਅਨੁਸਾਰ ਆ। ਖੁਦਾਵੰਦ ਇਸ ਵਚਨ ਦੇ ਦੁਆਰਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।